ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਵੀਰ ਮੇਰਿਓ। ਜ਼ਿਲ੍ਹਾ ਹੈਗਾ ਗਾ ਫਿਰੋਜ਼ਪੁਰ ਜੀ, ਨੇੜੇ ਮੋਗਾ, ਲੋਕੇਸ਼ਨ ਜੀਰਾ। ਤੇ ਇੱਥੇ ਵੀਰ ਦੇ ਕੋਲ ਦੂਸਰੇ ਸੂਏ ਬਹੁਤ ਸੋਹਣੀ ਝੋਟੀ ਸੇਲ ਹੈ ਜੀ। ਪੂਰੇ ਹਾਈਟ ਦੀ, ਕੱਦ ਕਾਠ ਦੀ ਤੇ ਪੂਰੇ ਹੈਵੀ weight ਦੀ ਆ। ਦੂਸਰੇ ਸੂਏ ਆ, ਇੱਕ ਹਫਤਾ ਜੇ ਬਾਕੀ ਆ ਜੀ ਸੂਣ ਦਾ। ਬਾਕੀ ਜੋ ਵੀਰ ਦੀ ਡਿਮਾਂਡ ਹੈ ਉਹ ਹੈਗੀ ਆ 2,42,000 ਰੁਪਏ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ। ਜੋ ਡਿਮਾਂਡ ਹੈ 2,42,000 ਰੁਪਏ ਆ। ਦੂਸਰੇ ਸੂਏ ਹੈ ਜੀ ਤੇ ਇੱਕ ਹਫਤਾ ਬਾਕੀ ਆ ਜੇ ਸੂਣ ਦਾ। ਬਹੁਤ ਸੋਹਣੀ ਝੋਟੀ ਆ। ਜੋ ਵੀਰ ਖਰੀਦਣ ਦਾ ਚਾਹਵਾਨ ਹੈ, ਬਾਈ ਦੇ ਇਸ ਸਕਰੀਨ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਵੀਰ ਦਾ ਨੰਬਰ ਹੈਗਾ 9592322826। ਹਾਂਜੀ, 9592322826। ਇਸ ਨੰਬਰ ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਜੀ ਤੇ ਮੁੱਲ ਤੈਅ ਕਰ ਸਕਦੇ ਹੋ। ਬਹੁਤ ਸੋਹਣੀ ਝੋਟੀ ਹੈ ਜੀ, ਪੂਰੇ ਹੈਵੀ weight ਦੀ ਆ, ਕੱਦ ਕਾਠ ਪੱਖੋਂ ਤੇ ਲੇਵੇ ਪੱਖੋਂ ਵੇਖ ਸਕਦੇ ਹੋ ਤੁਸੀਂ। ਜਮਾਂ ਐਨ ਸਿਰਾ ਗੱਲਬਾਤ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਤੇ ਜੋ ਵੀਰ ਖਰੀਦਣਾ ਚਾਹੁੰਦਾ ਬਾਈ ਨਾਲ ਗੱਲਬਾਤ ਕਰ ਸਕਦਾ। ਤੇ ਇਸੇ ਤਰ੍ਹਾਂ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ ਸੇਲ ਵਾਸਤੇ ਵੀਡੀਓ ਪਵਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।